ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੇ ਚਾਰ ਮੱਝਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਨਾਮ ਦੱਸ ਦੇ ਕਰੀ ਆਪਣਾ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦੇ ਕਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ। ਤੇ ਪਰਸੋਂ ਵਾਲੀਆਂ ਵੱਡੀਆਂ ਮੱਝਾਂ ਵੇਚ ਗਈਆਂ ਫਿਰ?
ਵੇਗੀਆਂ ਵੇਗੀਆਂ ਵੀਰ ਜੀ।
ਠੀਕ ਹੈ। ਹੁਣ ਫੇਰ ਲਿਆਉਣੀਆਂ ਉੱਧਰੋਂ?
ਹਾਂਜੀ ਹਾਂਜੀ, ਲਿਆਵਾਂਗੇ।
ਠੀਕ ਹੈ।
ਹਾਂਜੀ।
ਚਲੋ ਫਿਰ ਅੱਜ ਹੁਣ ਜਿਹੜੀਆਂ ਹੈਗੀਆਂ ਅਸੀਂ ਪਹਿਲਾਂ ਵਿਖਾਈਏ। ਸ਼ੁਰੂਆਤ ਜਿਹੜੀ ਆ ਤਾਜੀ ਸੂਈ ਗਾਂ ਵਾ, ਇਹ ਥੋੜਾ ਕੁ ਚਿਰ ਹੀ ਹੋਇਆ ਇਹਨੂੰ ਸੂਈ ਨੂੰ। ਜੇਰ ਜਿਹੜੀ ਹਲੇ ਇਹਦੀ ਪੈਣ ਵਾਲੀ ਆ। ਤੇ ਤੇ ਆ ਵੱਛੀ ਜਿਹੜੀ ਕਾਫੀ ਖੂਬਸੂਰਤ ਆਈ ਇਹਦੇ ਮਗਰ, ਪਹਿਲਾ ਹੀ ਸੂਆ ਸੂਈ ਆ।
ਪਹਿਲਾਂ ਵੱਛੀ ਹੈ ਵੀਰ ਜੀ। ਸੂਈ ਵੀ ਪਹਿਲਣ ਜੇ। ਆ ਵੀ ਪਹਿਲਣ, ਵੇਖੋ ਥਣ ਕਿੱਦਾਂ ਦਾ ਵੱਛੀ ਨੇ ਕੱਢਿਆ।
ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਵਾ ਤੇ ਮਗਰ ਵੱਛੀ ਵੀ ਚੰਗੇ ਟੀਕੇ ਦੀ ਆ ਤੇ ਆਪ ਵੀ ਜਰਸੀ ਕ੍ਰੋਸ 'ਚ ਆਹ ਦੇਖ ਸਕਦੇ ਥਣ ਜਿਹੜਾ ਵਾ ਪ੍ਰੋਪਰ ਹੱਥ ਚ ਆਉਣ ਵਾਲਾ ਵਾ।
ਦੰਦਾਂ ਜਾਏ ਵੀਰ ਜੀ ਵੈੜ।
ਤੋਰ ਦੋ ਇੱਕ ਵਾਰੀ। ਬਾਕੀ ਆ ਜਿਹੜੇ ਥੋੜੇ ਬਹੁਤੇ ਵੱਟ ਜਿਹੜੇ ਜੇ ਹੈਗੇ ਆ, ਇਹ ਵੀ ਇਹਨੇ ਜੇਰ ਪਾਉਂਦਿਆਂ ਪਾਉਂਦਿਆਂ ਕੱਢ ਜਾਣੇ ਸਾਰੇ।
ਵੱਡੀ ਵੱਛੀ ਵੇਖੋ ਕਿ ਵੱਛੀ ਦਾ
ਇਹ ਆ ਕਿ ਕੱਦ ਕਾਠ ਪੱਖੋਂ ਪੂਰੀ ਜਵਾਨ ਆ।
ਦੁੱਧ ਵੀ ਚੰਗਾ ਦੂ ਵੱਛੀ, ਬਾਕੀ ਗਰਮੀ ਦੀ ਪਰਵਾਹ ਕੋਈ ਨਹੀਂ। ਆ ਆ ਰਿਹਾ ਸੀ।
ਬਾਕੀ ਤਾਜੀ ਸੂਈ ਆ, ਆਪਣੀ ਪਾਸ ਕਰਕੇ ਸਮਝਣਾ ਕਰੋ।
ਬਾਕੀ ਵੀਰ ਜੀ ਪਹਿਲਾਂ ਨਹੀਂ ਆ, ਵੇਖੋ ਠੰਡੀ ਬੜੀ ਹੈ।
ਹਾਂ ਦੇਖ ਸਕਦੇ ਜੀ।
ਬਹੁਤ ਚੰਗਾ ਜਵਾਬ ਹੋਰ ਵੀ ਥਣ ਬਹੁਤ ਚੰਗਾ ਵੇਖੋ।
ਬਾਕੀ ਅਜੇ ਦੀ ਚਵਾਈ ਹੋਣੀ ਆ ਅਜੇ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਪਚਵੰਜਾ ਹਜ਼ਾਰ।
ਪਚਵੰਜਾ ਹਜ਼ਾਰ ਆ।
ਹਾਂਜੀ, ਕਰ ਦਾਂਗੇ, ਜਿੰਨਾ ਕਹੋਗੇ ਕਰ ਦਾਂਗੇ।
ਵਿੱਚੋਂ ਕਰਨਾ ਮਾਨਤਾ ਨਾਲ ਕਿੰਨਾ? ਬਵੰਜਾ ਦੀ ਦੇ ਦਈਏ?
ਹਾਂ ਨਾ, ਪੰਜਾਹ ਹਜ਼ਾਰ ਦੀ ਦੇਵਾਂਗੇ, ਪੰਜਾਹ ਹਜ਼ਾਰ ਦੀ ਦੁੱਧ ਵੀਰ ਜੀ ਸੋਲਾਂ ਸਤਾਰਾਂ ਕਿਲੋ ਅੱਛੀ ਚਵਾਊ।
ਪੰਜਾਹ ਹਜ਼ਾਰ ਦੀ ਦੇ ਦੋਗੇ। ਦੁੱਧ ਕਿੰਨਾ ਕੁ ਚਵਾਈ ਜਾਊਗੀ? ਠੀਕ ਹੈ ਜੀ।
ਹਾਂਜੀ, ਵੱਡੀ ਹੈ, ਹੋ ਸਕਦਾ ਦੁੱਧ ਵੀਹ ਕਿਲੋ ਵੀ ਚਵਾ ਜੇ ਸੇਵਾ ਦਾ।
ਬਾਕੀ ਇਹ ਹੈ ਕਿ ਕੱਦ ਕਾਠ ਚੰਗਾ ਵਾ। ਠੀਕ ਆ।
ਹਾਂਜੀ,
ਤੇ ਬਾਕੀ ਮਗਰ ਵੱਛੀ ਵੀ ਚੰਗੀ ਆ, ਪਹਿਲੇ ਸੂਏ ਵੈੜ ਆ ਤੇ ਚੰਗੇ ਕੱਦ ਕਾਠ ਵਾਲੀ ਆ। ਕੱਦ ਕਾਠ ਪੱਖੋਂ ਜਵਾਨ ਹੈ ਪੂਰੀ। ਤੇ ਇਹਦਾ ਵੀ ਕੱਦ ਕਾਠ ਚੰਗਾ। ਦੂਸਰੇ ਨੰਬਰ ਤੇ ਵੀ ਜਰਸੀ ਆ।
ਇਹ ਵੀਰ ਜੀ ਜਰਸੀ ਜੀ, ਵੇਖੋ ਠੰਡੀ, ਵੇਖੋ ਥਣ ਲੱਗਾ,
ਲਿਆ ਖੋਲੋ, ਤੋਰੀਏ ਫਿਰ ਇਹਨਾਂ ਵੀ।
ਦੂਜਾ ਸੂਆ ਸੂਣਾ ਜੀ ਨੇ।
ਪਹਿਲੇ ਪਹਿਲਾਂ ਨੇ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਚਵਾਇਆ,
ਬਾਕੀ ਇਹ ਵੀ ਚੰਗੀ ਤਿਆਰ ਹੁੰਦੀ, ਗਾਂ ਨੂੰ ਵੀ ਚੰਗੀ ਭਰਨ ਦੀ ਆ।
ਦੁੱਧ ਅਠਾਰਾਂ ਉੱਨੀ ਕਿਲੋ ਚਵਾਊਗੀ।
ਬਾਕੀ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਤੇ ਮੁੱਲ ਵੀਰ ਜੀ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਹੈ, ਵਿੱਚੋਂ ਕਰਨੀ ਛੋਟ ਛਾਟ।
ਹਾਂਜੀ, ਬਤਾਲੀ ਹਜ਼ਾਰ ਦੀ ਵੱਛੀ ਦੇਵਾਂਗੇ, ਦੁੱਧ ਅਠਾਰਾਂ ਉੱਨੀ ਕਿਲੋ ਵੱਛੀ ਚਵਾਊਗੀ।
ਠੀਕ ਹੈ ਜੀ।
ਬਾਕੀ ਜਰਸੀ ਆ, ਕੋਈ ਗਰਮੀ ਦੀ ਪਰਵਾਹ ਨਹੀਂ ਨੂੰ।
ਹਾਂ, ਦੋਵੇਂ ਗਰਮੀ ਵਾਲੀਆਂ ਗਾਵਾਂ।
ਹਾਂਜੀ ਹਾਂਜੀ।
ਤੇ ਹੁਣ ਆ ਮੱਝਾਂ ਆ ਗਈਆਂ ਜੀ।
ਵੱਡੀ ਮੱਝ
ਪਹਿਲਾਂ ਉਧਰੋਂ ਮੱਝਾਂ ਕਹਿੰਦੇ ਸ਼ੁਰੂ ਕਰੀਏ।
ਆ ਵੀਰ ਜੀ, ਪਰਸੋਂ ਦੀ ਮੱਝ ਸੂਈ, ਮਗਰ ਕੱਟੀ ਜੇ।
ਆਹ ਕੱਟੀ ਜੀ।
ਬਾਰਾਂ ਕਿਲੋ ਮੈਂ ਥੱਲੇ ਬੋਲਾ ਆਇਆ, ਉਧਰ ਦੀ ਮੈਂ ਆ, ਰਾਜਸਥਾਨੋਂ ਆਈ ਏ।
ਠੀਕ ਆ।
ਬਾਰਾਂ ਕਿਲੋ ਬੋਲਾ ਆਇਆ ਥੱਲੇ।
ਬਾਰਾਂ ਲੀਟਰ ਤਿਆਰ ਜੇ ਮੌਕੇ ਤੇ।
ਚੋਗੇ ਖੜੇ ਵੀਰ ਜੀ, ਚਵਾਈ ਇੱਕ ਨੰਬਰ ਹੋਊਗੀ।
ਠੀਕ ਆ। ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਹੁਣ ਮਈਆ ਦੁੱਧ ਵੀਰ ਜੀ ਚੌਦਾਂ ਪੰਦਰਾਂ ਕਿਲੋ ਚਵਾਊਗੀ, ਰਾਜਸਥਾਨ ਦੀ ਮੈਂ ਆ,
ਠੀਕ ਆ।
ਮਗਰ ਕੱਟੀ ਜੇ। ਬਾਕੀ ਚਵਾ ਇੱਕ ਨੰਬਰ ਹੋਊਗਾ, ਮੋਟਰ ਲੱਗੀ।
ਮਗਰ ਇਹਦੇ ਆਹ ਵਾਲੀ ਕੱਟੀ ਹੈ। ਚਲੋ ਲੈ ਜਾਓ ਇੱਕ ਵਾਰੀ ਉਧਰ ਨੂੰ ਸਿੱਧੀ ਤੋਰ ਦੋ। ਬਾਕੀ ਕੱਦ ਕਾਠ ਪੱਖੋਂ ਪੂਰੀ ਨਿੱਗਰ ਆ ਜਿਹੜੀ ਇਹ ਵੀ ਹੈ ਵੀ ਮੱਝ ਆ।
ਚਵਾ ਇੱਕ ਨੰਬਰ ਹੋਊਗਾ ਬਈ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਭਾਵੇਂ ਸਵਾ ਲੱਖ ਕਰ ਲਈਏ,
ਕਿੰਨੇ ਦੀ ਦੇ ਦਈਏ?
ਇੱਕ ਪੰਜ ਦੀ।
ਇੱਕ ਪੰਜ ਦੀ ਦੇ ਦੋਗੇ? ਹੋਰ ਕਰ ਦੋਗੇ ਮਨ ਮੌਕੇ ਤੇ?
ਹਾਂਜੀ, ਦੱਸੋ ਕਿੰਨਾ ਕਰ ਦਈਏ?
ਪੂਰੇ ਦੀ ਦੇ ਦਈਏ ਫਿਰ, ਪੂਰੇ ਲੱਖ ਦੀ।
ਦੇ ਦਾਂਗੇ, ਲੱਖ ਚੋਂ ਮਾਨਦਾਨ ਕਰਾਂਗੇ ਵੀਰ ਜੀ।
ਠੀਕ, ਫੋਨ ਲਾਵੇ ਕੋਈ।
ਦੁੱਧ ਬਾਰਾਂ ਕਿਲੋ ਬੋਲਾ ਹੀ ਹੋਊਗਾ ਮੈਂ ਕੋਲ।
ਠੀਕ ਹੈ ਜੀ।
ਹਾਂਜੀ, ਆ ਵੀ ਸੂਈ ਜੇ ਵੀਰ ਜੀ ਨੂੰ ਤਾਂ ਅੱਠ ਸੱਤ ਦਿਨ ਹੋ ਗਏ, ਦੁੱਧ ਦੇ ਥੱਲੇ ਗਿਆਰਾਂ ਕਿਲੋ ਤਿਆਰ ਹੋਊਗਾ।
ਆਹ ਹਵਾਨਾ ਇਹਦਾ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੇ, ਚੰਗੀ ਨਿੱਗਰ ਮੱਝ ਆ। ਬਾਕੀ ਤੁਸੀਂ ਖੜਨੀ ਆ ਆਪਣੀ ਮਰਜ਼ੀ ਨਾਲ, ਆਪਣੀ ਤਸੱਲੀ ਕਰਕੇ, ਹਰ ਕਿਸੇ ਦੀ ਆਪੋ ਆਪਣੀ ਵੇਖਣ ਦੀ ਸਮਝ ਹੁੰਦੀ ਹੈ। ਤੇ ਇਹਦੇ ਬਾਰੇ ਦੱਸੀਏ ਵੀਰ ਜੀ?
ਵੀਰ ਜੀ ਨੂੰ ਸੂਈ ਨੂੰ ਹਫ਼ਤਾ ਹੋ ਗਿਆ, ਮਗਰ ਕਟਾ ਜੇ, ਗਿਆਰਾਂ ਕਿਲੋ ਦੁੱਧ ਤਿਆਰ ਹੋ ਗਿਆ।
ਠੀਕ ਹੈ।
ਦੇਖੋ ਚੋਗੇ ਖੜੇ ਕੋ ਸਾਡੇ ਘਰੇ।
ਗਿਆਰਾਂ ਲੀਟਰ ਹੈਗਾ ਪੱਕਾ ਦੁੱਧ। ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਚਵਾਊਗੀ। ਮਹੀਂ ਨਾ ਉਧਰੋਂ ਆਈ ਆ, ਪਰਸੋਂ ਮਹੀਆਂ ਨੇ ਪਾਈ ਸੀ।
ਠੀਕ ਆ।
ਇਹਦਾ ਸੌਦਾ ਹੋਇਆ, ਵੀਰ ਨੇ ਸਾਈ ਵੀ ਪਾਈ ਆ।
ਅੱਛਾ।
ਮੁੜ ਕੇ ਉਹ ਵੀਰਾਂ ਫੋਨ ਨਹੀਂ ਚੁੱਕਿਆ, ਉਹਨਾਂ ਕਿਤੇ ਨਾ ਕੋਈ ਲੋਨ ਲਾਉਣ ਕੋਈ ਕਰਾਇਆ ਤੇ ਪੈਸੇ ਨਹੀਂ ਉਹਨਾਂ ਨੂੰ ਮਿਲੇ।
ਅੱਛਾ।
ਉਹਦੇ ਕਾਰਨ ਕਰਕੇ ਮੈਂ ਰਹਿ ਗਈ। ਮੈਂ ਤੇ ਬੜੇ ਫੋਨ ਆਏ, ਸੌਦਾ ਵੀ ਹੋਇਆ, ਸਾਈ ਵੀ ਉਹਨਾਂ ਪਾਈ ਆ।
ਠੀਕ ਆ।
ਹਾਂਜੀ, ਦੁੱਧ ਗਿਆਰਾਂ ਬਾਰਾਂ ਕਿਲੋ ਮਹੀਂ ਦੇ ਹੋਣੇ, ਦੁੱਧ ਚੌਦਾਂ ਪੰਦਰਾਂ ਕਿਲੋ ਚਵਾਊਗੀ।
ਲਿਆ ਤੋਰੋ ਫਿਰ।
ਆਓ ਜੇ ਬੱਚਾ, ਹਫਤੇ ਦੀ ਸੂਈ ਜੀ, ਮੈਂ ਮੈਂ ਕਟਾ ਜੀ, ਬਹੁਤ ਸਾਫ ਹੈ।
ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ ਜਿਹੜੀ। ਮਗਰ ਇਹਦੇ ਕੱਟਾ, ਦੁੱਧ ਜਿਹੜਾ ਇਹਦੇ ਕੋਲ ਗਿਆਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਤੇ ਵੀਰ ਜੀ, ਇਹ ਮੱਝ ਦਾ ਕੀ ਰੱਖਣਾ ਮੁੱਲ?
ਇਹ ਵੀਰ ਜੀ ਪਰਸੋਂ ਮੱਝ ਵੇਚੀ ਅਠਾਸੀ ਹਜ਼ਾਰ ਦੀ, ਉਹਨਾਂ ਵੀਰਾਂ ਨੇ ਸਾਈ ਪਾਈ ਆ ਪੰਜ ਹਜ਼ਾਰ ਰੁਪਈਆ, ਨਹੀਂ ਲੈਣ ਆਏ ਉਹਨਾਂ ਫੋਨ ਫਾਨ ਨਹੀਂ ਬਾਅਦ 'ਚ ਚੁੱਕਿਆ।
ਹਾਂਜੀ। ਹਾਂਜੀ। ਹਾਂਜੀ।
ਅੱਜ ਮਹੀਂ ਦੇ ਦੇਣੀ ਆ ਹਾਂ ਨਾ ਅੱਸੀ ਹਜ਼ਾਰ ਦੀ, ਅੱਸੀ ਹਜ਼ਾਰ ਦੀ, ਜਿਹੜਾ ਮਰਜ਼ੀ ਵੀਰ ਲੈ ਲੇ, ਦੁੱਧ ਗਿਆਰਾਂ ਕਿਲੋ ਤੇਰਾਂ ਚੌਦਾਂ ਕਿਲੋ ਮਹੀਂ ਜਾਊਗੀ, ਵੱਡੀ ਮਹੀਂ ਆ।
ਅੱਸੀ ਹਜ਼ਾਰ ਦੀ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਗਾਂ ਨੇ ਜੇਰ ਪਾਤੀ ਫਿਰ?
ਗਾਣੇ ਪਾ ਦੀ ਜੀ ਇਹ।
ਆਹ ਦੇਖ ਸਕਦੇ ਹੋ, ਵੀਡੀਓ ਬਣਾਉਂਦੇ ਬਣਾਉਂਦੇ ਜੇਰ ਜਿਹੜੀ ਗਾਂ ਨੇ ਪ੍ਰੋਪਰ ਪਾਤੀ ਹੈ ਪੂਰੀ। ਆਹ ਤੁਸੀਂ ਦੇਖ ਸਕਦੇ ਜੀ, ਸਾਰੀ ਦੀ ਸਾਰੀ ਜੇਰ ਸੁੱਟਤੀ ਆ ਜਿਹੜੀ ਇਹਨੇ। ਆਹ ਦੇਖ ਸਕਦੇ, ਹੁਣ ਕੋਈ ਨਾਲ ਨਹੀਂ ਮਾਸਾ ਵੀ, ਪ੍ਰੋਪਰ ਪੂਰੀ ਜੇਰ ਪਾਤੀ ਹੈ। ਇਹ ਵੀ ਇੱਕ ਹੁੰਦਾ ਆ ਕਿ ਜੇਰ ਪੈ ਹੀ ਜਾਵੇ। ਬਾਕੀ ਹੁਣ ਕੋਈ ਵੀਰ ਆਪਣੀ ਰਮਾਨ ਨਾਲ ਜਿਸ ਤਰ੍ਹਾਂ ਮਰਜ਼ੀ ਪਾਸ ਕਰਕੇ ਖੜੇ। ਤੇ ਹੁਣ ਜਿਹੜੀ ਆ ਆਹ ਦੋ ਗੱਬਣ ਮੱਝਾਂ ਜੇ ਵੀਰ ਜੀ, ਹੁਣ ਦੋ ਗੱਬਣ ਮੱਝਾਂ ਤੁਹਾਨੂੰ ਦਿਖਾਉਣੀਆਂ।
ਹਾਂਜੀ,
ਇਹ ਵੀ ਚੰਗੀ ਸਾਂਭੀ ਸੁੰਭੀ ਆ।
ਮੀਣੀ ਮਹੀਂ ਇਹ ਵੀਰ ਜੀ।
ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਦੁੱਧ ਇਹ ਤੇਰਾਂ ਚੌਦਾਂ ਕਿਲੋ ਦਊਗੀ।
ਠੀਕ ਆ।
ਇਹਦਾ ਰਿਕਾਰਡ ਤੀਜਾ ਸੂਆ ਮੈਂ ਨਾ ਸੋਣਾ, ਬਾਕੀ ਮੈਂ ਤਾਂ ਵੇਖੋ ਪੁੱਠ ਪੁੜਾ ਤੇ ਥੱਲੇ ਸਫਾਈਆਂ ਵੇਖੋ, ਭਾਵੇਂ ਨੂੰ ਸੂਈ ਪਵੇ।
ਹਾਂਜੀ, ਠੀਕ ਆ। ਤਿਆਰੀ 'ਚ ਹੀ ਆ ਬਸ ਇਹ ਵੀ, ਬਹੁਤਾ ਟਾਈਮ ਨਹੀਂ ਖੜਨਾ ਇਹਨੇ ਸੂਣ 'ਚ। ਬਾਕੀ ਥੱਲਿਆਂ ਪੂਰੀ ਸੋਹਣੀ ਤਿਆਰ ਹੋਈ ਹੈ।
ਖਾਣ ਵੇਖੋ ਕਿੰਨਾ ਲਗਾ ਦੇਖੋ ਥੱਲੇ ਆਓ, ਵੇਖੋ ਸਫਾਈਆਂ ਮਹੀਂ ਦੀ।
ਆਹ ਦੇਖ ਸਕਦੇ ਜੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਉਹਦੇ ਵਿੱਚ ਚੌਦਾਂ ਕਿਲੋ ਮੈਂ ਦਊਂਗੀ, ਖਾਣਾ ਦੀ ਪਿੱਛੇ ਦੀ ਮੇਰੀ ਗਰੰਟੀ ਹੋਊਗੀ।
ਠੀਕ ਆ।
ਸੂ ਪੈਣਾ ਬੋਲਦੇ ਨੇ ਦਿਨੇ ਦਿਨੇ।
ਸੂ ਹੀ ਪੈਣਾ ਵਾ ਇਹਨੇ, ਛੇਤੀ ਸੂ ਪੈਣਾ ਵਾ।
ਹਾਂਜੀ, ਤਿਆਰੀ ਆ।
ਬਾਕੀ ਜਿਹੜੇ ਥੋੜੇ ਬਾਦੇ ਵਾਟੇ ਵੀ ਕੱਢ ਜਾਣੇ ਇਹਨੇ ਸੂਈਆਂ।
ਦੇਖੋ ਬੱਤੀ ਮਹੀਂ ਅੱਗੋਂ ਖਾਓ ਇਧਰ ਥਣਾ ਦਾ ਲਿਆ।
ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਹੈ।
ਹਾਂਜੀ, ਕਰਾਂਗੇ, ਜਿੰਨਾ ਕਹੋਗੇ ਕਰ ਦਾਂਗੇ।
ਵਿੱਚੋਂ ਕਰਨਾ ਮਾਨਤਨ ਕਿੰਨਾ? ਬਿਆਸੀ ਦੀ ਦੇ ਦਈਏ?
ਅੱਸੀ ਦੇ ਦਿੰਦੇ ਆ, ਅੱਸੀ ਜੋ ਦੋ ਛੱਡਾਂਗੇ, ਅਠੱਤਰ ਹਜ਼ਾਰ ਦੀ ਝੋਟੀ ਦੇਵਾਂਗੇ।
ਅੱਸੀ ਹਜ਼ਾਰ ਦੀ ਦੇ ਦੋਗੇ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਵੀ ਵੀਰ ਜੀ ਤਿੰਨ ਚਾਰ ਦਿਨ ਲੈਂਦੀ ਜੇ।
ਤੇ ਹੁਣ ਜਿਹੜੀ ਇਹ ਵੀ ਗੱਭਣ ਹੈ ਜਿਹੜੀ ਅਜੇ।
ਵੇਖੋ ਸਫਾਈਆਂ ਕਿੰਨੀਆਂ ਝੋਟੀ ਦੀਆਂ ਨੇ। ਦੂਜਾ ਸੂਆ ਜੀ।
ਤੇ ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਜੀ ਵੀਰ ਜੀ ਬਾਰਾਂ ਕਿਲੋ ਦਊਗੀ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਪਝੱਤਰ ਹਜ਼ਾਰ, ਬਾਕੀ ਸਫਾਈਆਂ ਵੇਖੋ ਝੋਟੀ ਦੀਆਂ।
ਅਜੇ ਤਿਆਰ ਹੋਣੀ ਹੈ ਵੀ ਹਨਾ।
ਹਾਂਜੀ, ਥਣਾਂ ਦੀ ਪਿੱਛੇ ਦੀ ਮੇਰੀ ਗਰੰਟੀ।
ਤੇ ਕਿੰਨੇ ਦੀ ਦੇ ਦਈਏ ਜੈਸ ਨੂੰ ਇਹ?
ਤੁਸੀਂ ਦੱਸ ਦਿਓ, ਜਿੰਨਾ ਕਹੋਗੇ ਕਰ ਦਿੰਦੇ ਆ।
ਕਰ ਦਈਏ ਮਾਨਤਾਨ ਇਹਦਾ ਵੀ। ਤਿਹੱਤਰ ਦੀ ਦੇ ਦਈਏ?
ਹਾਂ ਨਾ ਵੀਰ ਜੀ ਸੱਤਰ ਹਜ਼ਾਰ ਦੀ ਦਵਾਂ।
ਸੱਤਰ ਦੀ ਦੇ ਦੋਗੇ?
ਹਾਂ ਨਾ ਸੱਤਰ ਹਜ਼ਾਰ ਦੀ ਦਵਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ, ਆਪਣੀ ਜ਼ਿੰਮੇਵਾਰੀ ਤੇ ਖੜੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿੰਦੇ ਜੋ ਵੀ ਆ ਇੱਥੋਂ ਹੀ ਚੀਜ਼ਾਂ ਵੇਖ ਚਾਖ ਕੇ ਖੜੇ। ਨਹੀਂ ਕੋਈ ਵੀਰ ਆ ਸਕਦਾ, ਵੀਡੀਓ ਕਾਲ ਤੇ ਚਵਾ ਲਈ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।